ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਔੜ ਤੋਂ ਤਸਵੀਰਾਂ ਦਿਖਾ ਰਹੇ ਹਾਂ, ਬਲਾਕ ਔੜ ਦੇ ਪਿੰਡ ਕਮਾਮ ਤੋਂ। ਔਰ ਸਵਾਲ ਹੁਣ ਇਹ ਖੜੇ ਹੁੰਦੇ ਆ ਕਿ ਨਾ ਤਾਂ ਖੇਤਾਂ ਵਿੱਚ ਕੰਮ ਕਰਦੇ ਜਿਹੜੇ ਕਿਸਾਨ ਆ ਜਾਂ ਮਜ਼ਦੂਰ ਆ, ਉਹ ਆਪਣੇ ਆਪ ਨੂੰ ਸੁਰੱਖਿਅਤ ਮੰਨਦੇ ਆ, ਨਾ ਉਹਨਾਂ ਦੇ ਜਿਹੜੇ ਸਾਧਨ ਆ, ਸੰਦ ਆ, ਉਹ ਸੁਰੱਖਿਅਤ ਆ। ਜਿਹੜੇ ਚੋਰ ਆ, ਇਹ ਖੇਤਾਂ ਵਿੱਚ ਜ਼ਿਆਦਾਤਰ ਜਿਹੜਾ ਟਰਾਂਸਫਾਰਮਰ ਆ ਉਹਨੂੰ ਚੋਰੀ ਕਰਕੇ ਲੈ ਜਾਂਦੇ, ਅੰਦਰਲਾ ਸਾਰਾ ਸਮਾਨ ਚੋਰੀ ਕਰਕੇ ਲੈ ਜਾਂਦੇ ਆ, ਫਿਰ ਕੌਡੀਆਂ ਦੇ ਭਾਅ ਕਬਾੜੀਆਂ ਨੂੰ ਵੇਚਦੇ ਆ। ਹੁਣ ਇਹ ਤਾਜ਼ਾ ਮਾਮਲਾ ਸਾਹਮਣੇ ਆਇਆ ਔੜ ਬਲਾਕ ਦੇ ਪਿੰਡ ਕਮਾਮ ਤੋਂ, ਜਿੱਥੇ ਪਿੰਡ ਮਹਿਰਮਪੁਰ ਦਾ ਇੱਕ ਨੌਜਵਾਨ ਠੇਕੇ ਤੇ ਜ਼ਮੀਨ ਲੈ ਕੇ ਕੰਮ ਕਰਦਾ ਹੈ ਔਰ ਝੋਨੇ ਦਾ ਸੀਜ਼ਨ ਹੈ। ਹਾਲਾਂਕਿ ਝੋਨੇ ਦਾ ਬਦਲ ਹੋਣਾ ਚਾਹੀਦਾ, ਇਸ ਉੱਤੇ ਵੀ ਬੜੀ ਆਵਾਜ਼ ਜਿਹੜੀ ਆਵਾਜ਼ ਚੱਕੀ ਜਾਂਦੀ ਹੈ, ਬੜੀ ਵਾਰ ਆਵਾਜ਼ ਚੱਕੀ ਜਾਂਦੀ ਹੈ, ਲੇਕਿਨ ਜਦ ਤੱਕ ਬਦਲ ਨਹੀਂ ਹੈ ਤਦ ਤੱਕ ਤਾਂ ਝੋਨਾ ਹੀ ਲਾਉਣਾ ਪੈਣਾ। ਔਰ ਹੁਣ ਕਿਸਾਨ ਵੀਰ ਦੀ ਜਿਹੜੀ ਫਸਲ ਵੀ ਸੁੱਕਦੀ ਜਾਂਦੀ ਹੈ, ਝੋਨੇ ਦਾ ਸੀਜ਼ਨ ਹੈ, ਪਾਣੀ ਵੀ ਨਹੀਂ ਪ੍ਰੋਪਰ ਲੱਗ ਰਿਹਾ, ਤੇ ਚੋਰਾਂ ਨੇ ਤਸੱਲੀ ਨਾਲ ਜਿਹੜੀ ਚੋਰੀ ਕੀਤੀ ਹੈ, ਜਿਸ ਤਰੀਕੇ ਕੰਮ ਕੀਤਾ, ਜਿਸ ਤਰੀਕੇ ਚੋਰੀ ਕੀਤੀ ਹੈ, ਉਹ ਤੋਂ ਅੰਦਾਜ਼ੇ ਲੱਗਦੇ ਆ ਕਿ ਚੋਰਾਂ ਨੇ ਤਿੰਨ ਚਾਰ ਘੰਟੇ ਆਰਾਮ ਨਾਲ ਚੋਰੀ ਕੀਤੀ ਹੈ, ਸਮਾਨ ਵੱਢਿਆ, ਜੋੜਿਆ ਔਰ ਇਕੱਠਾ ਕਰਕੇ ਜਿਹੜਾ ਲੈ ਗਏ ਆ। ਪਰ ਇੱਥੇ ਇੱਕ ਸ਼ੰਕਾ, ਇੱਕ ਚਿੰਤਾ ਇਹ ਵੀ ਬਣਦੀ ਹੈ ਕਿ ਜੇਕਰ ਰਾਤ ਨੂੰ ਮੋਟਰ ਤੇ ਕੋਈ ਮਜ਼ਦੂਰ ਹੁੰਦਾ ਤਾਂ ਜਿਹੜੇ ਇਹ ਟਰਾਂਸਫਾਰਮਰ ਲਾ ਕੇ ਲੈ ਕੇ ਗਿਆ, ਹੋ ਸਕਦਾ ਜੇ ਕੋਈ ਕਰਿੰਦਾ ਇੱਥੇ ਹੁੰਦਾ ਜਾਂ ਖੇਤ ਦਾ ਮਾਲਕ ਜਾਂ ਜਿਹਨੇ ਠੇਕੇ ਤੇ ਜ਼ਮੀਨ ਲਈ ਆ ਉਹ ਹੁੰਦਾ, ਉਹਦੇ ਤੇ ਕਿਤੇ ਹਮਲਾ ਨਾ ਕਰ ਦਿੰਦੇ। ਤਾਂ ਬਹੁਤ ਸਾਰੇ ਸਵਾਲ ਨੇ, ਚਿੰਤਾ ਦਾ ਵਿਸ਼ਾ ਹੈ ਔਰ ਪ੍ਰਸ਼ਾਸਨ ਲਈ ਚੁਣੌਤੀ ਆ ਇਹੋ ਜਿਹੇ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ, ਕਿਉਂਕਿ ਇਹਨਾਂ ਕੋਲ ਔਜ਼ਾਰ ਵੀ ਹੁੰਦੇ ਆ, ਹਥਿਆਰ ਵੀ ਹੁੰਦੇ ਆ ਤੇ ਇਹਨਾਂ ਦੇ ਇਰਾਦੇ ਵੀ ਗਲਤ ਹੁੰਦੇ ਆ। ਔਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਪਹਿਲ ਦੇ ਆਧਾਰ ਤੇ ਪੈਟਰੋਲਿੰਗ ਵਧਾਵੇ ਔਰ ਆਮ ਲੋਕਾਂ ਦੀ ਸੁਰੱਖਿਆ ਜਿਹੜੀ ਆ ਯਕੀਨੀ ਬਣਾਵੇ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਅ, ਹਾਂਜੀ ਭਾਜੀ, ਅ, ਕੀ ਨਾਮ ਤੁਹਾਡਾ?
ਮੇਰਾ ਨਾਮ ਹੈ ਹਰਿੰਦਰ ਸਿੰਘ ਜੀ।
ਅ, ਕਿਹੜਾ ਪਿੰਡ ਜੀ?
ਮਹਿਰਮਪੁਰ ਜੀ।
ਇਹ ਤੁਸੀਂ ਇੱਥੇ ਕਮਾਮ ਕਿੱਦਾਂ ਜੀ, ਪਹਿਲਾਂ ਤਾਂ ਇਹ ਦੱਸੋ।
ਅਸੀਂ ਜੀ ਇੱਥੇ ਠੇਕੇ ਤੇ ਜ਼ਮੀਨ ਵਾਹੁੰਦੇ ਆ ਜੀ।
ਅ, ਕਮਾਮ ਵਿੱਚ?
ਹਾਂਜੀ ਹਾਂਜੀ ਹਾਂਜੀ।
ਸੋ ਇਹ ਕੀ ਭਾਣਾ ਵਰਤਿਆ ਜੀ ਜਿਹੜਾ ਤੁਸੀਂ ਮੇਰੇ ਨਾਲ ਅ, ਮੈਨੂੰ ਦੱਸਿਆ ਕਿ ਟਰਾਂਸਫਾਰਮਰ ਜਿਹੜਾ ਤੁਹਾਡਾ ਚੋਰੀ ਹੋ ਗਿਆ?
ਹਾਂਜੀ ਹਾਂਜੀ, ਅਸੀਂ ਜਿੱਦਾਂ ਟਾਈਮ ਦੇ ਹਿਸਾਬ ਨਾਲ ਜਿੱਦਾਂ ਲਾਈਟ ਆਉਂਦੀ ਸਵੇਰ ਨੂੰ ਛੇ ਵਜੇ, ਜਿੱਦਾਂ ਪਾਣੀ ਜਿੱਦਾਂ ਬਦਲਣਾ ਹੈ ਸਵੇਰ ਨੂੰ ਛੇ ਵਜੇ।
ਜੀ ਅੱਛਾ ਜੀ।
ਤੇ ਆ ਕੇ ਦੇਖਿਆ ਜੀ ਸਾਡੇ ਟਰਾਂਸਫਾਰਮ ਦੇ ਵਿੱਚੋਂ ਸਮਾਨ ਸਾਰਾ ਜਿੱਦਾਂ ਚੋਰੀ ਹੋਇਆ ਸੀਗਾ ਦੇਖਿਆ, ਤੇ ਸਮਾਨ ਜਿਹੜਾ ਥੱਲੇ ਬਿਖਰਿਆ ਪਿਆ ਸੀਗਾ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕੀ ਕੀ ਹੈ ਉਹਨੇ ਕਿੱਦਾਂ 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 ਉਹ ਚੋਰੀ ਕੀਤਾ ਹੋਇਆ ਸੀਗਾ?
ਉਹਨੇ ਜੀ ਪਹਿਲਾਂ ਹੈਂਡਲ ਕੱਟ ਕੇ ਜਿੱਦਾਂ ਜੀ ਉੱਪਰੋਂ ਟਰਾਂਸਫਾਰਮ ਦੇ ਸਾਰੇ ਫਿਊਜ਼ ਵੱਢੇ ਆ ਜੀ।
ਜੀ।
ਐਨ ਹੈਂਡਲ ਰੱਸੀ ਨਾਲ ਬੰਨ੍ਹ ਕੇ ਤੇ ਵਿੱਚੋਂ ਨਟ ਵੱਢ ਕੇ ਜਿੱਦਾਂ ਨਾ ਚੌਵੀ ਨਟ ਵਾ ਵੈਲਡਿੰਗ ਕੀਤੀ ਹੋਈ ਸੀ ਅਸੀਂ, ਉੱਪਰ ਦੀ ਸਰੀਆ ਲਾਇਆ ਸੀਗਾ, ਉਹ ਸਾਰੇ ਵੱਢ ਕੇ ਤਿੰਨ ਚਾਰ ਤਾਂ ਬਲੇਡ ਤੋੜੇ ਹੋ ਜੀ।
ਹਾਂਜੀ ਹਾਂਜੀ, ਫੇਰ ਹਾਂਜੀ, ਆਰੀ ਵਾਲੇ ਬਲੇਡ ਪਏ ਆ ਜੀ।
ਆਰੀ ਵਾਲੇ ਬਲੇਡ।
ਐਨ ਤਸੱਲੀ ਨਾਲ ਉਹਨੇ ਮੈਨੂੰ ਲੱਗਦਾ ਰਾਤ ਸਾਰੀ ਜਿੱਦਾਂ ਤਿੰਨ ਚਾਰ ਘੰਟੇ ਨਾ ਲਾ ਕੇ ਸਾਰੇ ਨਟ ਵੱਢ ਕੇ ਤੇ ਆਪਣੇ ਦੂਆ ਕਰਕੇ ਗਏ, ਚੋਰੀ ਕਰਕੇ ਤਾਂਬੇ ਦਾ ਸਮਾਨ।
ਬੜੇ ਆਰਾਮ ਨਾਲ ਚੋਰੀ ਕਰਕੇ ਗਏ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੂੰ ਪਤਾ ਹੋ ਸਕਦਾ ਹੈ ਕਿ ਤੁਸੀਂ ਉਹ ਮਹਿਰਮਪੁਰ ਦੇ ਜਾਂ ਤੁਸੀਂ ਤੁਹਾਨੂੰ ਪਤਾ ਹੈ।
ਹਾਂਜੀ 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 ਹਾਂਜੀ।
ਤੇ ਫਿਰ ਇਹ ਇਹ ਕਿੰਨਾ ਕੁ ਨੁਕਸਾਨ ਹੈ ਭਾਜੀ?
ਆਪਣਾ ਨੁਕਸਾਨ ਜੀ, ਇੱਕ ਤਾਂ ਜੀ ਝੋਨਾ ਸੁੱਕਦਾ ਪੂਰਾ ਲੱਗਾ ਆ ਸੀਜ਼ਨ ਝੋਨੇ ਦਾ ਜੀ, ਪਾਣੀ ਵੀ ਤੁਸੀਂ ਦੇਖ ਲਓ ਜੀ ਸੁੱਕਿਆ ਪਿਆ ਜੀ ਝੋਨੇ 'ਚ, ਤੇ ਤਿੰਨ ਚਾਰ ਪ੍ਰੋਸੈਸ ਲੱਗ ਜਾਣੇ ਹੋਣ ਦੇ ਜਿੱਦਾਂ ਆਪਣੇ ਜਿਹੜੇ ਉਹਨਾਂ ਦੇ ਹਜੇ ਜਾ ਕੇ ਤਾਂ ਆਏ ਆ, ਐਪਲੀਕੇਸ਼ਨ ਦੇ ਕੇ ਆਏ ਆ ਜਿੱਦਾਂ ਜੀ, ਹੁਣ ਦੋ ਚਾਰ ਦਿਨ ਤਾਂ ਲੱਗੂਗੇ ਦੇਖੋ ਜੀ।
ਜੀ ਬਿਲਕੁਲ ਠੀਕ ਹੈ।
ਹਾਂਜੀ ਹਾਂਜੀ।
ਤੇ ਨਹੀਂ ਨੁਕਸਾਨ ਕਿੰਨਾ ਕੁ ਹੋ ਸਕਦਾ ਆਪਣਾ?
ਨੁਕਸਾਨ ਤਾਂ ਦੇਖੋ ਜੀ ਆਪਣਾ ਵ- ਵਾਧੂ ਹੀ ਆ, ਪੱਚੀ ਤੀਹ ਹਜ਼ਾਰ ਦਾ ਤਾਂ ਹੋ ਹੀ ਜਾਣਾ ਜੀ। ਇੱਕ ਤਾਂ ਫਸਲ ਦਾ ਹੁੰਦਾ ਆ, ਬਾਕੀ ਚਾਰ ਪੰਜ ਉੱਦਾਂ ਰੱਖ ਲਓ ਜੀ, ਟਰਾਂਸਫਾਰਮ ਦਾ ਤਾਂ ਲੱਗਣਾ ਹੀ ਖਰਚਾ ਜਿੱਦਾਂ ਪੈਣਾ ਹੀ ਆ ਜੀ।
ਯਾਨੀ ਕਿ ਹਾਂ ਜੀ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਪ- ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ ਜਿਹੜਾ ਤੁਹਾਨੂੰ ਪਰੇਸ਼ਾਨੀ ਆਈ ਹੈ?
ਬਸ ਇਹ ਤਾਂ ਜੀ ਹੁਣ ਆਪਣੇ ਪ੍ਰਸ਼ਾਸਨ ਨੂੰ ਇਹ ਕਹਿੰਦੇ ਇਹਨਾਂ ਦੇ ਨੱਥ ਪਾਈ ਜਾਵੇ ਜੀ। ਤੇ ਅੱਗੇ ਵੀ ਆ ਸਿਆਲ ਦੇ ਵਿੱਚ ਸਾਡੇ ਨਾਲ ਦੀ ਮੋਟਰ, ਉਹਨਾਂ ਦਾ ਦੋ ਵਾਰ ਜੀ ਚੋਰੀ ਹੋ ਗਿਆ, ਪੰਦਰਾਂ ਦਿਨ ਬਾਅਦ ਇੱਕ ਵਾਰ ਲਾ ਕੇ ਪੰਦਰਾਂ ਦਿਨਾਂ ਬਾਅਦ ਫੇਰ ਚੋਰੀ ਹੋ ਗਿਆ ਜੀ।
ਜੀ ਜੀ।
ਹਾਂਜੀ ਹਾਂਜੀ।
ਅੱਛਾ, ਕੋਈ ਹੋਰ ਵੀ ਨੁਕਸਾਨ ਹੋਇਆ ਕਿਸੇ ਟਰਾਂਸਫਾਰਮਰ ਦਾ?
ਨਹੀਂ, ਹੋਰ ਨਹੀਂ ਜੀ, ਇਹ ਰਸ ਆਪਣੇ ਜਿੱਦਾਂ ਜ਼ਿਆਦਾ ਹੋਇਆ ਜੀ, ਅੱਗੇ ਸਿਆਲ ਦੇ ਵਿੱਚ ਪਹਿਲਾਂ ਹੋ ਗਿਆ ਸੀ ਨਾਲ ਦਿਆਂ ਦਾ।
ਨਹੀਂ, ਜੋ ਅਸੀਂ ਦੋ- ਅਹ ਪਤਾ ਸਾਨੂੰ ਜੋ ਸ- ਅਸੀਂ ਦੇਖਦੇ ਹਾਂ, ਅਸੀਂ ਕੋਈ ਕਵਰੇਜ ਤੇ ਰਹਿੰਦੇ ਹਾਂ ਲਗਭਗ, ਉਹ ਉਹ ਤਿੰਨ ਚਾਰ ਟਰਾਂ ਅਹ ਕਿਸਾਨਾਂ ਦੇ ਜਿਹੜੇ ਮੋਟਰਾਂ ਨੂੰ ਟਾਰਗੇਟ ਕਰਦੇ ਆ, ਮਤਲਬ ਤਿੰਨ ਚਾਰ ਇਕੱਠੇ ਲੈ ਕੇ ਜਾਂਦੇ ਆ ਅੱਗੇ।
ਹਾਂਜੀ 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 ਹਾਂਜੀ। ਬਾਕੀ ਰੈਪਰ ਡੱਬੇ ਇੱਧਰ ਮੈਂ ਸੁਣੀ ਹੈ ਜਿੱਦਾਂ ਇੱਧਰ ਖਬਰ ਜਿੱਦਾਂ ਕਹਿੰਦੇ ਉੱਥੇ ਵੀ ਚੋਰੀ ਹੋਇਆ ਸੀ ਜਿੱਦਾਂ।
ਅੱਛਾ
ਹਾਂਜੀ ਹਾਂਜੀ, ਉਹ ਪਹਿਲਾਂ ਹੋ ਗਿਆ ਜਿੱਦਾਂ।
ਜੀ।
ਹਾਂਜੀ ਹਾਂਜੀ।
ਤੇ ਹੋਰ ਕੋਈ ਤੁਹਾਡੀ ਮੰਗ ਵੀ ਇਹ ਇਹ ਇਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਚੋਰ?
ਇਹਨਾਂ ਦੇ ਨੱਥ ਪਾਈ ਜਾਵੇ ਜੀ।
ਹੂੰ।
ਤੰਗ ਪਰੇਸ਼ਾਨ ਜ਼ਿਆਦਾ, ਇੱਕ ਇਕੱਲੇ ਬੰਦੇ ਨੂੰ ਇੱਥੇ ਰਾਤ ਜੇ ਆਪਣਾ ਲੇਬਰ ਵਾਲਾ ਵੀ ਹੁੰਦਾ, ਕੀ ਪਤਾ ਚਾਰ ਪੰਜ ਜਾਣੇ ਹੁੰਦੇ ਵੱਢ ਵੀ ਸਕਦੇ ਸੀ ਇਹ।
ਹਾਂ, ਕੋਈ ਜਾਨੀ ਨੁਕਸਾਨ ਵੀ।
ਹਾਂਜੀ, ਅ, ਜਾਨੀ ਨੁਕਸਾਨ ਵੀ ਕਰ ਸਕਦੇ ਸੀ। ਉਹ ਤਾਂ ਲਾਈਟ ਸਵੇਰ ਦੀ ਆਉਣੀ ਕਰਕੇ ਤਾਂ ਸੀ ਬਚਾਅ ਹੋ ਗਿਆ ਜਿੱਦਾਂ ਆਪਣਾ।
ਠੀਕ ਹੈ ਜੀ, ਧੰਨਵਾਦ ਧੰਨਵਾਦ।
ਹਾਂਜੀ ਹਾਂਜੀ।